ਬਿਕਰਮ ਮਜੀਠੀਆ ਹੁਣਾਂ ਦੀ ਅੱਜ ਪੇਸ਼ੀ ਸੀ, 4 ਦਿਨ ਦਾ ਰਿਮਾਂਡ ਵੀ ਹੋਰ ਮਿਲ ਗਿਆ। ਇਸ ਤਰ੍ਹਾਂ ਕਿਸੇ ਵੱਡੇ ਲੀਡਰ ਦਾ ਵਿਜੀਲੈਂਸ ਨੇ ਜਿਹਨੂੰ ਫੜਿਆ, ਉਸ ਤੋਂ ਬਾਅਦ ਗ੍ਰਿਫਤਾਰੀਆਂ ਤੋਂ ਬਾਅਦ ਪੇਸ਼ੀਆਂ ਹੋ ਰਹੀਆਂ ਨੇ।
ਗੱਲ ਬੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਬਿਕਰਮ ਮਜੀਠੀਆ ਦਾ ਮਾਮਲਾ ਇਸ ਵੇਲੇ ਪੰਜਾਬ ਦੀ ਰਾਜਨੀਤੀ 'ਚ ਸਭ ਤੋਂ ਵੱਡਾ ਮੁੱਦਾ। ਹੁਣ ਗੋਰਖਪੁਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨੂੰ ਗੋਰਖਪੁਰ ਵੀ ਲਿਜਾਇਆ ਜਾਏਗਾ। ਇੱਦਾਂ ਜੇ ਆਪਾਂ ਭਾਜਪਾ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਕਿਸ ਤਰ੍ਹਾਂ ਬਿਕਰਮ ਮਜੀਠੀਆ ਦੀ ਹਮਾਇਤ ਤੇ ਆਉਂਦੀ ਹੈ।
ਅਮਰੀਕਾ ਦੇ ਵਿੱਚ ਇੱਕ ਵਪਾਰਕ ਸਮਝੌਤੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਕਿਉਂਕਿ ਇੰਪੋਰਟ ਐਕਸਪੋਰਟ ਅਕਸਰ ਸਾਰੇ ਦੇਸ਼ਾਂ ਦੇ ਵਿੱਚ ਆਪਸੀ ਤਾਲਮੇਲ ਦੇ ਨਾਲ ਚੱਲਦਾ ਹੈ।
ਵਾਸ਼ਿੰਗਟਨ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਭਾਰਤ ਤੇ ਅਮਰੀਕਾ ਦੇ ਵਪਾਰ ਸਮਝੌਤੇ ਨੂੰ ਲੈ ਕੇ। ਉਹ ਜਿਹੜਾ ਸਭ ਤੋਂ ਵੱਡਾ ਮਾਮਲਾ ਇਸ ਵੇਲੇ ਉੱਭਰ ਕੇ ਸਾਹਮਣੇ ਆ ਰਿਹਾ ਉਹ ਹੈਗਾ ਖੇਤੀਬਾੜੀ ਨਾਲ ਜੁੜੇ ਹੋਏ ਮਾਮਲੇ। ਅਮਰੀਕਾ ਸਮੇਤ ਸਾਰਿਆਂ ਦੀਆਂ ਨਜ਼ਰਾਂ ਭਾਰਤ ਤੇ ਟਿਕੀਆਂ, ਵੱਡੀ ਮੰਡੀ ਹੈ ਭਾਰਤ।
ਇੱਕੋ ਸਟੇਜ ਤੇ rajawarring, ਰਾਣਾ ਗੁਰਜੀਤ, ਆਸ਼ੂ ਸਾਰੇ ਦੇਖੇ, ਪਰ ਲੁਧਿਆਣਾ ਜਿੱਦਾਂ ਹੀ ਹਾਰੇ ਉਸ ਤੋਂ ਬਾਅਦ ਬੜਾ ਕੁਝ ਬਦਲਿਆ।
ਦੋ ਆਗੂ ਜਿਹੜੇ ਇਲੈਕਸ਼ਨ ਦੇ ਦੌਰਾਨ ਜਿਹਨਾਂ ਨੂੰ ਲਿਆ ਗਿਆ ਸੀ, ਉਹ ਕਿਹਾ ਜਾਂਦਾ ਸੀ ਕਿ ਉਹ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਆਸ਼ੂ ਦੇ ਹਮਾਇਤੀ ਹੈ ਤੇ ਇਸ ਕਰਕੇ ਉਹਨੂੰ ਪਾਰਟੀ ਜੁਆਇਨ ਕੀਤਾ ਗਿਆ। ਹੁਣ ਜਦੋਂ ਆ ਰਿਹਾ ਹੈ ਸਾਰਾ ਮੀਡੀਆ 'ਚ ਮਾਮਲਾ ਕਿ ਪਾਰਟੀ ਦੇ ਪ੍ਰਧਾਨ ਜਿਹੜੇ ਹੈਗੇ ਆ rajawarring, ਉਹਨਾਂ ਵੱਲੋਂ ਇਹਨਾਂ ਦਾ ਦਾਖਲਾ ਦੋਨਾਂ ਆਗੂਆਂ ਦਾ ਰੋਕ ਦਿੱਤਾ ਗਿਆ ਪਾਰਟੀ 'ਚ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਗੱਲਬਾਤ ਕਰਾਂਗੇ ਅੱਜ ਦੇ ਸਭ ਤੋਂ ਵੱਡੇ ਤੇ ਅਹਿਮ ਵਿਸ਼ੇ ਦੇ ਬਾਰੇ, ਜੋ ਕਿ ਹੈ ਬਿਕਰਮ ਸਿੰਘ ਮਜੀਠੀਆ। ਉਹਨਾਂ ਦੀ ਅਦਾਲਤ ਦੇ ਵਿੱਚ ਅੱਜ ਮੋਹਾਲੀ ਅਦਾਲਤ ਦੇ ਵਿੱਚ ਪੇਸ਼ੀ ਹੋਈ ਹੈ, ਜਿੱਥੇ 4 ਦਿਨ ਦਾ ਰਿਮਾਂਡ ਹੈ ਜਿਹੜਾ ਉਹ ਹੋਰ ਮਿਲ ਗਿਆ ਹੈ। ਪਰ ਇਸ ਸਾਰੇ ਮਸਲੇ ਦੇ ਵਿੱਚ akalidal ਕਿਸ ਤਰ੍ਹਾਂ ਇਕੱਠਾ ਹੁੰਦਾ ਹੈ, ਕੀ ਕੁਝ ਉਸ ਸਮੇਂ ਵਾਪਰਦਾ ਹੈ ਤੇ ਹੋਰ ਬੜਾ ਕੁਝ, ਕਿ ਆਖਿਰਕਾਰ ਇਹ ਪੇਸ਼ੀ ਜਾਂ ਇਹ ਕੇਸ ਹੈ ਜਿਹੜਾ ਆਉਣ ਵਾਲੇ ਸਮੇਂ 'ਚ ਸਿਆਸਤ ਦੇ ਤੌਰ ਤੇ ਕਿਸ ਤਰ੍ਹਾਂ ਦਾ ਰਹੇਗਾ, ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਬੜਾ ਮਿਹਰਬਾਨੀ, ਇੱਦਾਂ ਹੀ ਸਤਿਕਾਰ ਨਾਲ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਜਿੱਦਾਂ ਤੁਸੀਂ ਜ਼ਿਕਰ ਕੀਤਾ, ਅਹਿਮ ਮੁੱਦੇ ਆ, ਲਓ ਸਵਾਲ।
ਜੀ ਸਿੱਧੂ ਸਾਹਿਬ, ਜਿਸ ਤਰ੍ਹਾਂ ਜ਼ਿਕਰ ਕੀਤਾ ਕਿ ਬਿਕਰਮ ਮਜੀਠੀਆ ਹੁਣਾਂ ਦੀ ਅੱਜ ਪੇਸ਼ੀ ਸੀ, 4 ਦਿਨ ਦਾ ਰਿਮਾਂਡ ਵੀ ਹੋਰ ਮਿਲ ਗਿਆ ਹੈ।
ਤੁਸੀਂ ਇਹਨਾਂ ਸਾਰੀਆਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਕਿਉਂਕਿ akalidal ਜਿਸ ਤਰ੍ਹਾਂ ਦੇ ਹਾਸ਼ੀਏ ਦੇ ਉੱਪਰ ਖੜਿਆ, ਤਾਂ ਅਜਿਹੇ ਸਮੇਂ ਦੇ ਵਿੱਚ ਇਸ ਤਰ੍ਹਾਂ ਕਿਸੇ ਵੱਡੇ ਲੀਡਰ ਦਾ ਵਿਜੀਲੈਂਸ ਨੇ ਜਿਹਨੂੰ ਫੜਿਆ, ਉਸ ਤੋਂ ਬਾਅਦ ਗ੍ਰਿਫਤਾਰੀਆਂ ਤੋਂ ਬਾਅਦ ਪੇਸ਼ੀਆਂ ਹੋ ਰਹੀਆਂ ਨੇ, ਸੁਖਬੀਰ ਬਾਦਲ ਪਹੁੰਚਦੇ ਨੇ ਮੌਕੇ ਤੇ, ਉਹਨਾਂ ਨੂੰ ਹਿਰਾਸਤ ਵਿੱਚ ਲਿਆ ਜਾਂਦਾ, ਹਾਲਾਂਕਿ ਰਿਹਾ ਵੀ ਕਰਤਾ। ਸਾਰੇ ਮਾਹੌਲ ਨੂੰ ਕਿਵੇਂ ਦੇਖਦੇ ਹੋ ਕਿ akalidal ਦੀ ਸਥਿਤੀ ਕੀ ਹੈ ਤੇ ਬਿਕਰਮ ਮਜੀਠੀਆ ਉਹਨਾਂ ਦੇ ਕੇਸ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ ਅਹਿਮ ਮੁੱਦਾ। ਜੇ ਆਪਾਂ ਬਿਕਰਮ ਮਜੀਠੀਆ ਉਹਦੀ ਹਿਰਾਸਤ ਨੂੰ ਦੇਖੀਏ, ਵਿਜੀਲੈਂਸ ਦੇ ਜਿਹੜੇ ਕੇਸ ਹੈ, ਖਾਸ ਤੌਰ ਤੇ ਜਾਇਦਾਦ ਜਿਹੜੀ ਹੈਗੀ ਆਪਣੇ ਸਾਧਨਾਂ ਤੋਂ ਵਧੇਰੇ ਕਿਸ ਕਦਰ ਬਣੀ ਹੈ, ਤਾਂ ਉਸ ਤੋਂ ਇੱਕ ਗੱਲ ਬੜੀ ਉੱਭਰ ਕੇ ਸਾਹਮਣੇ ਆਉਂਦੀ ਹੈ ਕਿ ਬਿਕਰਮ ਮਜੀਠੀਆ ਦਾ ਮਾਮਲਾ ਇਸ ਵੇਲੇ ਪੰਜਾਬ ਦੀ ਰਾਜਨੀਤੀ 'ਚ ਸਭ ਤੋਂ ਵੱਡਾ ਮੁੱਦਾ, ਸਭ ਤੋਂ ਵਧੇਰੇ ਗਰਮਾਇਆ ਹੋਇਆ ਹੈ। ਬਲਕਿ ਮੈਂ ਇਹ ਵੀ ਦੇਖ ਰਿਹਾ ਕਿ ਬਿਕਰਮ ਮਜੀਠੀਆ ਦਾ ਜੋ ਮਾਮਲਾ ਕਿਸ ਪਾਸੇ ਨੂੰ ਜਾਏਗਾ, ਕਿਹੜੇ ਤੱਥ ਸਾਹਮਣੇ ਆਉਣਗੇ, ਪੰਜਾਬ ਦੀ ਰਾਜਨੀਤੀ ਨੂੰ ਬਹੁਤ ਤਗੜੇ ਢੰਗ ਨਾਲ ਪ੍ਰਭਾਵਿਤ ਕਰੇਗਾ। ਕਿਉਂਕਿ ਇਸ ਵੇਲੇ ਜਿਸ ਪਾਸੇ ਵੀ ਆਪਾਂ ਗੱਲ ਕਰਦੇ ਹਾਂ, ਵਿਰੋਧੀ ਧਿਰਾਂ ਦੀ ਗੱਲ ਕਰੀਏ, ਬਿਕਰਮ ਮਜੀਠੀਆ ਦੇ ਹੱਕ ਜਾਂ ਖਿਲਾਫ ਆਪ ਦਾ ਤਾਂ ਹੈ ਹੀ ਹੈ, ਜਿਸ ਕਦਰ ਗੱਲ ਹੋ ਰਹੀ ਹੈ ਕਿ ਪੰਜਾਬ ਨੂੰ ਜਿਸ ਤਰ੍ਹਾਂ ਰੋਲਿਆ ਗਿਆ, ਬਰਬਾਦ ਕੀਤਾ ਗਿਆ, ਸਿੱਧੇ ਤੌਰ ਤੇ akalidal ਤੇ ਐਲੀਗੇਸ਼ਨਸ। ਉਹ ਇੱਦਾਂ ਹੀ ਜੇ akalidal ਦੀ ਗੱਲ ਕਰੀਏ ਸੁਖਬੀਰ ਬਾਦਲ ਦੀ, ਤਾਂ ਉਹ ਸਿੱਧੇ ਤੌਰ ਤੇ ਆਪ ਤੇ aamadmiparty ਦੀ ਸਰਕਾਰ, ਬਲਕਿ ਉਹ ਤੋਂ ਵੀ ਇੱਕ ਕਦਮ ਅੱਗੇ ਜਾ ਕੇ ਸੁਖਬੀਰ ਬਾਦਲ ਤਾਂ ਮੈਨੂੰ ਲੱਗਦਾ ਹੈ ਕਿ ਆਪਣਾ ਭਗਵੰਤ ਮਾਨ ਜਿਹੜੇ ਮੁੱਖ ਮੰਤਰੀ ਆ ਉਹਨਾਂ ਬਾਰੇ ਘੱਟ ਬੋਲਦੇ ਹੋਣਗੇ ਤੇ ਸਗੋਂ ਅਰਵਿੰਦ kejriwal ਬਾਰੇ ਜ਼ਿਆਦਾ ਗੱਲ ਕਰਦੇ ਆ। ਸੋ ਜਿਸ ਤਰ੍ਹਾਂ ਦਾ ਟਕਰਾਅ ਹੈ ਪੰਜਾਬ ਦੀ ਰਾਜਨੀਤੀ 'ਚ, ਮੁਕੰਮਲ ਤੌਰ ਤੇ ਬਿਕਰਮ ਮਜੀਠੀਆ ਨੂੰ ਇਸ ਵੇਲੇ ਲੈ ਕੇ ਸਥਿਤੀ ਜਿਹੜੀ ਹੈਗੀ ਹੈ ਸਾਹਮਣੇ ਟਕਰਾਅ ਵਾਲੀ ਬਣੀ ਵੀ ਹੈ। ਔਰ ਇਹਦੇ ਚੋਂ ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ 4 ਦਿਨ ਦਾ ਹੋਰ ਪੁਲਿਸ ਰਿਮਾਂਡ, ਦੇਖੋ ਜਦੋਂ ਪਹਿਲਾਂ 7 ਦਿਨ ਦਾ ਪੁਲਿਸ ਰਿਮਾਂਡ ਮਿਲਿਆ ਸੀ ਤਾਂ ਉਸ ਵੇਲੇ ਵੀ ਇਹ ਵੱਡੀ ਚਰਚਾ ਸੀ ਕਿ ਵੱਡੀ ਗੱਲ ਹੈ, 7 ਦਿਨ ਦਾ ਪੁਲਿਸ ਰਿਮਾਂਡ ਬਹੁਤ ਘੱਟ ਮਿਲਦਾ, ਰੇਅਰ ਮਿਲਦਾ। ਤੇ ਹੁਣ 4 ਦਿਨ ਦਾ ਪੁਲਿਸ ਰਿਮਾਂਡ, 4 ਦਿਨ ਦੇ ਪੁਲਿਸ ਰਿਮਾਂਡ ਨੂੰ ਹਾਲਾਂਕਿ ਜੇ ਆਪਾਂ ਗੱਲ ਕਰੀਏ akalidal ਦੇ ਬੁਲਾਰਿਆਂ ਦੀ ਗੱਲ ਕਰੀਏ, ਬਿਕਰਮ ਮਜੀਠੀਆ ਉਹਨਾਂ ਦੇ ਜਿਹੜੇ ਐਡਵੋਕੇਟਸ ਆ ਉਹਨਾਂ ਦੀ ਗੱਲ ਕਰੀਏ, ਉਹ ਤਾਂ ਕਹਿੰਦੇ ਕਿ ਦੇਖੋ ਜੀ ਲੱਭਿਆ ਕੁਝ ਨਹੀਂ, ਇਹ ਹੁਣ ਐਵੇਂ ਪੇਪਰਾਂ ਹੀ ਹੱਥ ਮਾਰ ਰਿਹਾ ਵਿਜੀਲੈਂਸ ਦੀ ਟੀਮ ਤੇ aamadmiparty ਦੀ ਸਰਕਾਰ, ਜਾਣਬੁੱਝ ਕੇ ਬਦਲੇਖੋਰੀ ਦੀ ਭਾਵਨਾ ਨਾਲ ਸਾਰੀ ਕਾਰਵਾਈ ਕੀਤੀ ਜਾ ਰਹੀ ਹੈ। ਦੂਜੇ ਪਾਸੇ ਜੇ ਆਪਾਂ ਗੱਲ ਕਰਦੇ ਹਾਂ ਹਾਕਮ ਧਿਰ ਦੀ, ਤਾਂ ਜੇ ਆਪਾਂ ਅੱਜ ਜਿਹੜੀ ਪੇਸ਼ੀ ਹੋਈ ਹੈ, ਜੇ ਆਪਾਂ ਸਿਰਫ ਉਹਨਾਂ ਵਕੀਲਾਂ ਦੇ ਜ਼ਿਕਰ ਕਰੀਏ ਤਾਂ ਉਹਨਾਂ ਵਕੀਲਾਂ ਨੇ ਕਿਹਾ ਕਿ ਅਸੀਂ ਅਦਾਲਤ ਦੇ ਅੰਦਰ ਇਹ ਜਾਣਕਾਰੀ ਦਿੱਤੀ ਹੈ ਕਿ ਬਿਕਰਮ ਮਜੀਠੀਆ ਸਹਿਯੋਗ ਨਹੀਂ ਕਰ ਰਹੇ।
ਜੀ ਬਿਲਕੁਲ।
ਚਾਹੇ ਉਹਨੂੰ ਸ਼ਿਮਲੇ ਲੈ ਗਏ, ਚਾਹੇ ਉਹਨਾਂ ਨੂੰ ਮਜੀਠਾ ਲੈ ਕੇ ਗਏ, ਜਿਹੜੀ ਜਾਂਚ ਉਹਦੇ ਨਾਲ ਸਹਿਯੋਗ ਨਹੀਂ ਕਰ ਰਹੇ, ਆਪਣੇ ਢੰਗ ਨਾਲ ਗੱਲ ਦਾ ਜਵਾਬ ਦੇਣਾ ਜਾਂ ਨਹੀਂ ਦੇਣਾ। ਹੁਣ ਉਹ ਸਾਰੇ ਮਾਮਲਿਆਂ ਨੂੰ ਇਸ ਤਰ੍ਹਾਂ ਵੀ ਜੋੜ ਰਿਹਾ ਕਿ ਅਜੇ ਸਾਨੂੰ ਹੋਰ ਜ਼ਰੂਰਤ ਹੈ ਪੁੱਛਗਿੱਛ ਕਰਨ ਦੀ। ਹੁਣ ਗੋਰਖਪੁਰ ਦੀ ਗੱਲ ਕੀਤੀ ਜਾ ਰਹੀ ਹੈ ਕਿ ਉਹਨੂੰ ਗੋਰਖਪੁਰ ਵੀ ਲਿਜਾਇਆ ਜਾਏਗਾ। ਜਿਹੜੀ ਉਹਨਾਂ ਦੀ ਸਿਲਾਈ ਇੰਡਸਟਰੀ ਹੈ, ਕਹਿੰਦੇ ਉੱਥੇ ਕਾਗਜ਼ ਪੱਤਰ ਕਾਫੀ ਕੁਝ ਉੱਥੇ ਹੈ, ਖੰਗਾਲਿਆ ਜਾਏਗਾ ਕੀ ਹੈ ਕੀ ਨਹੀਂ। ਸੋ ਉਹਨਾਂ ਦੇ ਪਰਿਵਾਰ ਦੇ ਬਿਜ਼ਨਸ ਨਾਲ ਜੁੜੇ ਹੋਏ ਤੱਥ ਜਿਹੜੇ ਹੈਗੇ ਆ, ਪਰਿਵਾਰ ਦੇ ਮੈਂਬਰ ਕਿਸ ਕਦਰ ਕਿਸ ਤਰ੍ਹਾਂ ਜਿਹੜੀ ਪ੍ਰਾਪਰਟੀ ਦੀ ਖਰੀਦੋ ਫਰੋਖਤ, ਵੇਚੀ ਲਈ, ਕਿਸ ਤਰ੍ਹਾਂ ਵਟਾਂਦਰੇ ਹੋਏ, ਉਹ ਬਹੁਤ ਸਾਰਾ ਵੱਡਾ ਖਿਲਾਰਾ ਇੱਕ ਪਾਸੇ ਆਪਦੇ ਐਡਵੋਕੇਟ ਜਿਹੜੇ ਹੈਗੇ ਸਰਕਾਰ ਦੇ ਉਹਨਾਂ ਵੱਲੋਂ ਤੇ ਦੂਜੇ ਪਾਸੇ ਬਿਕਰਮ ਮਜੀਠੀਆ ਦੇ ਉਹਨਾਂ ਦੀ ਧਿਰ ਵੱਲੋਂ ਇੱਕੋ ਮੁੱਦੇ ਤੇ ਗੱਲ ਕੀਤੀ ਜਾ ਰਹੀ ਹੈ। ਫਾਰ ਐਗਜ਼ਾਮਪਲ ਆਪਾਂ ਕੇਵਲ ਸ਼ਿਮਲਾ ਦੀ ਗੱਲ ਕਰੀਏ, ਐਡਵੋਕੇਟ ਜਦੋਂ ਗੱਲ ਕਰ ਰਹੇ ਸੀ, ਜਿਹੜੇ ਵਿਜੀਲੈਂਸ ਨਾਲ ਜੁੜੇ ਹੋਏ ਐਡਵੋਕੇਟ ਹੈ, ਉਹ ਕਹਿ ਰਹੇ ਦੇਖੋ 400 ਜਿਹੜਾ ਏਕੜ ਜ਼ਮੀਨ ਦਾ ਮਾਮਲਾ ਹੈ, ਕਰੋੜਾਂ ਰੁਪਏ ਦੀ ਜ਼ਮੀਨ ਦਾ ਮਾਮਲਾ ਹੈ, ਜਿਹਦੇ ਪੁੱਛਗਿੱਛ ਲਈ ਉਹਨਾਂ ਨੂੰ ਲੈ ਕੇ ਗਏ ਸੀ। ਇੱਦਾਂ ਦੇ ਤੱਥ ਕਈ ਵਾਰੀ ਦੇਖਣ ਨੂੰ ਸੁਣਨ ਨੂੰ ਦਰਸ਼ਕਾਂ ਨੂੰ ਵੀ ਲੱਗਦਾ ਹੋਵੇਗਾ ਕਿ 400 ਏਕੜ ਜ਼ਮੀਨ ਦਾ ਮਾਮਲਾ। ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਐਡਵੋਕੇਟ ਜਿਹੜੇ ਇਹ ਵੀ ਕਹਿ ਰਹੇ ਹੈ ਕਿ ਜੀ ਅੱਜ ਅਸੀਂ ਅਦਾਲਤ ਦੇ ਅੱਗੇ ਇਹ ਵੀ ਤੱਥ ਸਾਹਮਣੇ ਰੱਖੇ ਹੈ ਕਿ ਪੰਜਾਬ ਦੇ ਜ਼ਿਲ੍ਹਿਆਂ 'ਚ ਜਿਹੜੇ ਸੈਨਿਕ ਰੈਸਟ ਹਾਊਸ ਉਹਨਾਂ ਦੇ ਸੈਨਿਕ ਫਾਰਮਾਂ ਨਾਲ ਜਿਹੜੀ ਜੁੜੀਆਂ ਹੋਈਆਂ ਜ਼ਮੀਨਾਂ ਵੱਖ-ਵੱਖ ਜ਼ਿਲ੍ਹਿਆਂ 'ਚ, ਉਹਨਾਂ ਦੀ ਖਰੀਦ ਦੀ ਗੱਲ ਆਈ ਹੈ ਕਿ ਜੀ ਪਹਿਲਾਂ ਕਿਸ ਕਦਰ ਉਹ ਜ਼ਮੀਨਾਂ ਲਈਆਂ ਗਈਆਂ, ਫਿਰ ਉਹ ਜ਼ਮੀਨਾਂ ਜਿਹੜੀਆਂ ਹੈਗੀਆਂ ਛੱਡ ਦਿੱਤੀਆਂ ਗਈਆਂ, ਫਿਰ ਜ਼ਮੀਨਾਂ ਜਿਹੜੀਆਂ ਉਹਨਾਂ ਦੇ ਪਿਤਾ ਵੱਲੋਂ ਲਈਆਂ ਗਈਆਂ। ਇਸ ਤਰ੍ਹਾਂ ਦਾ ਕਾਫੀ ਕੁਝ ਜਿਹੜਾ ਹੈਗਾ ਉੱਭਰ ਕੇ ਸਾਹਮਣੇ ਆ ਰਿਹਾ ਪ੍ਰਾਪਰਟੀਆਂ ਦੇ ਮਾਮਲੇ ਨੂੰ ਲੈ ਕੇ। ਇਸੇ ਕਰਕੇ ਕਹਿ ਰਹੇ ਕਿ ਅਸੀਂ ਹੋਰ ਰਿਮਾਂਡ ਦੀ ਜਿਹੜੀ ਮੰਗ ਕੀਤੀ ਸੀ ਤੇ 4 ਦਿਨ ਦਾ ਰਿਮਾਂਡ ਮਿਲਿਆ। ਇਹ ਤਾਂ ਹੈ ਟੈਕਨੀਕਲ ਤੇ ਲੀਗਲ ਐਂਗਲ।
ਜੀ ਜੀ।
ਦੂਸਰਾ ਜਿੱਦਾਂ ਤੁਸੀਂ ਜ਼ਿਕਰ ਕੀਤਾ ਪੋਲੀਟੀਕਲ ਐਂਗਲ, ਇਸ ਨਾਲੋਂ ਵੱਡਾ ਇੰਪੋਰਟੈਂਟ ਹੈ। ਇਸ ਵੇਲੇ ਪੰਜਾਬ 'ਚ ਮੈਨੂੰ ਇਹ ਲੱਗ ਰਿਹਾ ਹੈ ਕਿ akalidal ਤੇ aamadmiparty ਦੋਨਾਂ ਧਿਰਾਂ ਦੀ ਗੱਲ ਹੋ ਰਹੀ ਹੈ, ਬਾਕੀ ਜਿਹੜੀਆਂ ਧਿਰਾਂ ਪੋਲੀਟੀਕਲ ਤੌਰ ਤੇ ਉਹ ਤਾਂ ਇਰਰੈਲੇਵੈਂਟ ਨਜ਼ਰ ਆ ਰਹੀਆਂ। ਕਿਉਂਕਿ ਜੇ ਆਪਾਂ congress ਦੀ ਗੱਲ ਕਰਦੇ ਹਾਂ ਤਾਂ congress ਵੀ ਜ਼ਿਆਦਾਤਰ ਜਿਹੜੀ ਬੋਲਦੀ ਹੈ ਕਿ ਬਿਕਰਮ ਮਜੀਠੀਆ ਬਾਰੇ ਕੀ ਕਹਿਣਾ ਕੀ ਨਹੀਂ ਕਹਿਣਾ। ਇੱਦਾਂ ਜੇ ਆਪਾਂ ਭਾਜਪਾ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਕਿਸ ਤਰ੍ਹਾਂ ਬਿਕਰਮ ਮਜੀਠੀਆ ਦੀ ਹਮਾਇਤ ਤੇ ਆਉਂਦੀ ਹੈ, akalidal ਬਾਰੇ ਕੀ ਗੱਲ ਕਰਦੀ ਹੈ। ਸੋ ਕੇਂਦਰ ਬਿੰਦੂ ਜਾਣੀ ਦੂਜੀਆਂ ਪਾਰਟੀਆਂ ਦੀ ਬਜਾਏ akalidal ਤੇ aamadmiparty, ਮੁੱਖ ਮੰਤਰੀ bhagwantmann ਦੀ ਸਰਕਾਰ, ਇਹਦੇ ਆਲੇ ਦੁਆਲੇ ਹੀ ਸਾਰਾ ਜਿਹੜਾ ਚੱਕਰ ਘੁੰਮ ਰਿਹਾ। ਇਹ ਚੱਕਰ ਚੋਂ ਕੀ ਨਿਕਲ ਕੇ ਆਏਗਾ ਇਹ ਤਾਂ ਦੇਖਿਆ ਜਾਏਗਾ। ਪਰ ਮੀਡੀਆ ਦੀਆਂ ਸੁਰਖੀਆਂ ਦੀ ਗੱਲ ਕਰ ਲਈਏ, ਚਾਹੇ ਆਪਾਂ ਪ੍ਰਿੰਟ ਮੀਡੀਆ ਦੀ ਗੱਲ ਕਰੀਏ, ਚਾਹੇ ਆਪਾਂ ਇਲੈਕਟ੍ਰੋਨਿਕ ਮੀਡੀਆ ਦੀ ਗੱਲ ਕਰੀਏ, ਤਾਂ ਇਹੀ ਮਾਮਲੇ ਉੱਭਰ ਕੇ ਸਾਹਮਣੇ ਆ ਰਹੇ ਆ। ਜਦੋਂ ਆਪਾਂ ਪੋਲੀਟੀਕਲ ਟਕਰਾਅ ਦੀ ਗੱਲ ਕਰਦੇ ਹਾਂ, ਅੱਜ ਦੀ ਜੇ ਆਪਾਂ ਘਟਨਾ ਦਾ ਜ਼ਿਕਰ ਕਰੀਏ, ਦੇਖੋ ਮੋਹਾਲੀ ਦੇ ਵਿੱਚ ਗੁਰਦੁਆਰਾ ਅੰਬ ਸਾਹਿਬ ਹੈ, ਉੱਥੇ ਇਸ ਮੌਕੇ ਤੇ akalidal ਦੀ ਲੀਡਰਸ਼ਿਪ ਵੱਲੋਂ ਸੱਦਾ ਦਿੱਤਾ ਗਿਆ ਸੀ ਇਕੱਠੇ ਹੋਣ ਦਾ।
ਦੇਖੋ, akalidal ਦੀ ਲੀਡਰਸ਼ਿਪ ਤਾਂ ਇਹ ਕਹਿ ਰਹੀ ਹੈ ਕਿ ਅਸੀਂ ਜੀ ਗੁਰਦੁਆਰਾ ਅੰਬ ਸਾਹਿਬ ਮੱਥਾ ਟੇਕਣ ਜਾਣਾ ਸੀ ਤੇ ਸਾਨੂੰ ਰੋਕਿਆ ਗਿਆ। ਕਿਉਂ ਰੋਕਿਆ ਗਿਆ? ਗੁਰਦੁਆਰਾ ਅੰਬ ਸਾਹਿਬ ਤਾਂ ਕੋਈ ਵੀ ਮੱਥਾ ਟੇਕਣ ਜਾ ਸਕਦਾ। ਇਹ ਵਿਊ ਪੁਆਇੰਟ ਹੈ akalidal ਦੀ ਲੀਡਰਸ਼ਿਪ ਦਾ। ਦੂਜੇ ਪਾਸੇ ਆਪ ਜਾਂ ਹਾਕਮ ਧਿਰ ਕੀ ਕਹਿ ਰਹੀ ਹੈ? ਉਹ ਕਹਿੰਦੇ ਕਿਉਂਕਿ ਬਿਕਰਮ ਮਜੀਠੀਆ ਦੀ ਅੱਜ ਅਦਾਲਤ 'ਚ, ਕੋਰਟ 'ਚ ਪੇਸ਼ੀ ਸੀ, ਇਸ ਕਰਕੇ ਸੁਖਬੀਰ ਬਾਦਲ ਤੇ ਉਹ ਸਾਰਾ ਜਿਹੜਾ ਝੁਰਮਟ ਜਿਹੜਾ ਉੱਥੇ ਇਕੱਠਾ ਹੋਇਆ ਸੀ, ਇਹਨੂੰ ਖਦੇੜਨ ਦੇ ਲਈ ਉਹ ਕਹਿੰਦੇ ਪੁਲਿਸ ਦੇ ਵਰਤੋਂ ਕੀਤੀ ਗਈ, ਪੁਲਿਸ ਨੂੰ ਹਿਰਾਸਤ ਲਿਆ ਗਿਆ। ਬਾਅਦ 'ਚ ਵੱਖਰੀ ਗੱਲ ਹੈ, ਛੱਡ ਵੀ ਦਿੱਤਾ ਗਿਆ। ਪਰ ਸਾਰੀ ਸਥਿਤੀ ਇਹੀ ਹੈ ਕਿ ਟਕਰਾਅ ਜਿਹੜਾ ਉੱਭਰ ਕੇ ਬਣ ਰਿਹਾ ਆਪ ਤੇ akalidal ਦੇ ਵਿਚਕਾਰ। ਔਰ ਕੇਵਲ ਇਹ ਨਹੀਂ ਕਿ ਅੱਜ ਦੀ ਗੱਲ ਹੀ ਹੈ, ਹੋਰ ਕੁਝ ਦਿਨਾਂ ਤੱਕ akalidal ਫੇਰ ਕਹਿ ਰਿਹਾ ਕਿ 15 ਨੂੰ ਅਸੀਂ ਵੱਡਾ ਇਕੱਠ ਕਰਾਂਗੇ। ਕਿੰਨਾ ਕੁ ਹੁੰਗਾਰਾ ਮਿਲੇਗਾ, ਕਿੰਨਾ ਕੁ ਨਹੀਂ ਮਿਲੇਗਾ, ਬਾਅਦ ਦੀ ਗੱਲ ਹੈ। ਪਰ ਸਾਰੀ ਸਥਿਤੀ ਬਿਕਰਮ ਮਜੀਠੀਆ ਤੇ ਇਸ ਦੇ ਆਲੇ ਦੁਆਲੇ ਪੰਜਾਬ ਦੀ ਰਾਜਨੀਤੀ ਦਾ ਕੇਂਦਰ ਬਿੰਦੂ ਜਾਂ ਧੁਰਾ ਹੀ ਇਹ ਲੜਾਈ ਬਣ ਗਈ ਹੈ। ਇਹਦੇ 'ਚ ਕੀ ਨਿਕਲ ਕੇ ਆਉਂਦਾ, ਕੀ ਨਹੀਂ ਨਿਕਲ ਕੇ ਆਉਂਦਾ, ਉਹੀ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ ਦੀ ਰਾਜਨੀਤੀ ਲਈ ਦਿਸ਼ਾ ਤੇ ਦਸ਼ਾ ਤੈਅ ਕਰਦਾ ਨਜ਼ਰ ਆਏਗਾ ਜੀ।
ਬਿਲਕੁਲ ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਗੱਲ ਬਹੁਤ ਮਹੱਤਵਪੂਰਨ ਹੈ, ਗੱਲ ਅਮਰੀਕਾ ਦੀ ਕਰਾਂਗੇ, ਕਿਉਂਕਿ ਅਮਰੀਕਾ ਦੇ ਵਿੱਚ ਇੱਕ ਵਪਾਰਕ ਸਮਝੌਤੇ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ, ਕਿਉਂਕਿ ਇੰਪੋਰਟ ਐਕਸਪੋਰਟ ਅਕਸਰ ਸਾਰੇ ਦੇਸ਼ਾਂ ਦੇ ਵਿੱਚ ਆਪਸੀ ਤਾਲਮੇਲ ਦੇ ਨਾਲ ਚੱਲਦਾ ਹੈ, ਪਰ ਅਜਿਹੇ ਦੇ ਵਿੱਚ ਇੱਥੇ ਜਿਹੜੀ ਗੱਲ ਹੈ ਉਹ ਖਾਸ ਕਰਕੇ ਐਗਰੀਕਲਚਰ ਨੂੰ ਲੈ ਕੇ ਹੋ ਰਹੀ ਹੈ, ਕਿਉਂਕਿ ਐਗਰੀਕਲਚਰ ਦੀਆਂ ਆਈਟਮਸ ਦੇ ਉੱਪਰ ਜਿਸ ਤਰ੍ਹਾਂ ਦੇ ਟੈਕਸ ਲੱਗਦੇ ਨੇ, ਉਹਨਾਂ ਚੀਜ਼ਾਂ ਨੂੰ ਲੈ ਕੇ ਆਵਾਜ਼ ਚੁੱਕੀ ਜਾ ਰਹੀ ਹੈ ਕਿ ਇਹਨਾਂ ਨੂੰ ਟੈਕਸ ਹੈ ਜਿਹੜਾ ਉਹ ਮੁਕਤ ਕਰ ਦਿੱਤਾ ਜਾਵੇ, ਕਮ ਸੇ ਕਮ ਇਹਨਾਂ ਤੇ ਟੈਕਸ ਨਾ ਲਗਾਇਆ ਜਾਵੇ। ਕੀ ਮੁੱਦਾ ਹੈ, ਕਿਵੇਂ ਦੇਖਦੇ ਹੋ ਇਸ ਨੂੰ, ਕਿਉਂਕਿ ਇਹਦੇ ਨਾਲ ਕਿਸਾਨੀ ਨੂੰ ਬਹੁਤ ਵੱਡੇ ਪੱਧਰ ਦੇ ਉੱਪਰ ਹੁੰਗਾਰਾ ਵੀ ਮਿਲੇਗਾ?
ਜੀ ਪ੍ਰਭ, ਦੇਖੋ, ਜਿਸ ਮੁੱਦੇ ਦਾ ਤੁਸੀਂ ਜ਼ਿਕਰ ਕੀਤਾ, ਵਾਕਈ ਕੌਮਾਂਤਰੀ ਪੱਧਰ ਦਾ ਇਹ ਮਾਮਲਾ ਹੈਗਾ। ਇਸ ਵੇਲੇ ਵਾਸ਼ਿੰਗਟਨ ਦੇ ਵਿੱਚ ਗੱਲਬਾਤ ਚੱਲ ਰਹੀ ਹੈ ਭਾਰਤ ਤੇ ਅਮਰੀਕਾ ਦੇ ਵਪਾਰ ਸਮਝੌਤੇ ਨੂੰ ਲੈ ਕੇ। ਉਹਦੇ ਜਿਹੜਾ ਸਭ ਤੋਂ ਵੱਡਾ ਮਾਮਲਾ ਇਸ ਵੇਲੇ ਉੱਭਰ ਕੇ ਸਾਹਮਣੇ ਆ ਰਿਹਾ, ਉਹ ਹੈਗਾ ਖੇਤੀਬਾੜੀ ਨਾਲ ਜੁੜੇ ਹੋਏ ਮਾਮਲੇ। ਖੇਤੀਬਾੜੀ ਨਾਲ ਜੁੜੇ ਮਾਮਲੇ ਕਿੱਦਾਂ? ਫਾਰ ਐਗਜ਼ਾਮਪਲ, ਜਿਹੜਾ ਹੈਗਾ ਡੇਅਰੀ ਉਤਪਾਦਾਂ ਨੂੰ ਲੈ ਕੇ ਗੱਲ ਕਰ ਲਈਏ, ਡੇਅਰੀ ਪ੍ਰੋਡਕਸ਼ਨ ਕੀ ਪੈਦਾ ਕਰਦਾ ਹੈ ਉਹਨੂੰ ਲੈ ਕੇ ਗੱਲ ਕਰ ਲਈਏ, ਤਾਂ ਅਮਰੀਕਾ ਕੀ ਚਾਹੁੰਦਾ ਹੈ? ਅਮਰੀਕਾ ਇਹ ਚਾਹੁੰਦਾ ਹੈ ਕਿ ਵੀ ਚਾਹੇ ਡੇਅਰੀ ਦਾ ਮਾਮਲਾ ਹੋਵੇ, ਚਾਹੇ ਖੇਤੀ ਨਾਲ ਜੁੜੇ ਜਿਹੜੇ ਹੋਰ ਪੈਦਾਵਾਰ ਦੇ ਮਾਮਲੇ ਹੈ, ਤੇ ਉੱਥੇ ਅਮਰੀਕਾ ਨੂੰ ਖੁੱਲ੍ਹ ਦਿੱਤੀ ਜਾਵੇ ਕਿ ਟੈਕਸ ਮੁਕਤ ਜਿਹੜਾ ਹੈਗਾ ਵਪਾਰ ਹੋਣਾ ਚਾਹੀਦਾ। ਹੁਣ ਜੇ ਟੈਕਸ ਮੁਕਤ ਵਪਾਰ ਹੋਏਗਾ ਤਾਂ ਸਾਡੇ ਕਿਸਾਨਾਂ ਦਾ ਕੀ ਬਣੇਗਾ, ਅੰਦਾਜ਼ਾ ਹੀ ਲਗਾਇਆ ਜਾ ਸਕਦਾ ਹੈ। ਅਮਰੀਕਾ ਬਾਰੇ ਤਾਂ ਅੱਗੇ ਹੀ ਕਹਿੰਦੇ ਆ ਕਿ ਸਾਰੀ ਦੁਨੀਆ ਦਾ ਲੰਬੜਦਾਰ ਹੈ, ਸਾਰੀ ਦੁਨੀਆ ਦਾ ਉਹ ਕਰਤਾ ਧਰਤਾ ਹੈ, ਜਿੱਥੇ ਜਿਹਨੂੰ ਚਾਹੁੰਦਾ ਉਸ ਢੰਗ ਨਾਲ ਆਪਣੇ ਕਿਸੇ ਮੁਲਕ ਨਾਲ ਲੜਾਈਆਂ ਲੱਗਣੀਆਂ ਨਹੀਂ ਲੱਗਣੀਆਂ ਉਹਦਾ ਫੈਸਲਾ, ਲੜਾਈ ਕਦੋਂ ਹਟਣੀ ਹੈ ਉਹਦਾ ਫੈਸਲਾ। ਤੇ ਹੁਣ ਸਥਿਤੀ ਇਹ ਬਣ ਗਈ ਹੈ, ਜਦੋਂ ਵਪਾਰ ਸਮਝੌਤੇ ਦੀ ਗੱਲ ਕਰਦੇ ਹਾਂ, ਅਮਰੀਕਾ ਨੇ ਸਪਸ਼ਟ ਗੱਲ ਕਰ ਦਿੱਤੀ ਹੈ ਕਿ ਅਮਰੀਕਾ ਇਹ ਚਾਹੁੰਦਾ ਭਾਰਤ ਦੇ ਨਾਲ ਕਿ ਖੇਤੀਬਾੜੀ ਤੇ ਡੇਅਰੀ ਦੇ ਜਿਹੜੇ ਪੈਦਾਵਾਰ ਦੇ ਸਾਧਨ ਹੈਗੇ ਆ ਜਾਂ ਜੋ ਪੈਦਾਵਾਰ ਹੁੰਦੀ ਹੈ, ਉਹਦੇ ਤੇ ਜੋ ਅਮਰੀਕਾ ਵੱਲੋਂ ਆਏਗਾ ਉਹਦੇ ਤੇ ਟੈਕਸ ਨਹੀਂ ਹੋਣਾ ਚਾਹੀਦਾ, ਟੈਕਸ ਮੁਕਤ ਹੋਣਾ ਚਾਹੀਦਾ। ਅਗਰ ਟੈਕਸ ਮੁਕਤ ਹੋਏਗਾ, ਉਹਦੀ ਇੱਕ ਵੱਡੀ ਵਜ੍ਹਾ ਇਹ ਵੀ ਅਸੀਂ ਆਪਣੇ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗੇ ਕਿ ਦੇਖੋ, ਅਮਰੀਕਾ ਦੇ ਅੰਦਰ ਤਾਂ ਕਿਸਾਨਾਂ ਲਈ ਬਹੁਤ ਵੱਡੇ ਵੱਡੇ ਕੰਸੈਸ਼ਨਸ, ਰਿਆਇਤਾਂ ਹੈਗੀਆਂ। ਦੇਖੋ, ਆਪਾਂ ਜਿੱਦਾਂ ਜ਼ਿਕਰ ਕਰਦੇ ਹਾਂ ਭਾਰਤ ਦੇ ਕਿਸਾਨਾਂ ਦਾ ਤੇ ਅਮਰੀਕਾ ਦੇ ਕਿਸਾਨਾਂ ਦਾ, ਉੱਥੇ ਵੱਡੀਆਂ ਰਿਆਇਤਾਂ ਔਰ ਸਰਕਾਰ ਵੱਡੀਆਂ ਰਿਆਇਤਾਂ ਦਿੰਦੀ ਆ ਔਰ ਇਸ ਮਾਮਲੇ ਤੇ ਕੋਈ ਇਸ ਤਰ੍ਹਾਂ ਦਾ ਵੀ ਨਹੀਂ ਹੈ ਕਿ ਕਿਸਾਨਾਂ ਦੇ ਉੱਤੇ ਕੋਈ ਦੋਸ਼ ਲੱਗਦੇ ਆ ਜਾਂ ਵੱਡੇ ਅੰਦੋਲਨ ਉਹਨਾਂ ਨੂੰ ਕਰਨੇ ਪੈਂਦੇ ਆ, ਮਾਰਾਂ ਖਾਣੀਆਂ ਪੈਂਦੀਆਂ। ਜੇ ਆਪਾਂ ਭਾਰਤ ਦੀ ਗੱਲ ਕਰਦੇ ਹਾਂ, ਇੱਥੇ ਤਾਂ ਜੇ ਥੋੜ੍ਹੀ ਬਹੁਤੇ ਕੋਈ ਕੰਸੈਸ਼ਨ ਜਾਂ ਰਿਆਇਤ ਸਰਕਾਰ ਦਿੰਦੀ ਵੀ ਹੈ, ਉਹ ਤੋਂ ਪਹਿਲਾਂ ਅੰਦੋਲਨ ਕਰਨੇ ਪੈਂਦੇ ਆ ਕਿਸਾਨਾਂ ਨੂੰ। ਅੰਦੋਲਨ ਹੀ ਨਹੀਂ ਉਹਨਾਂ ਨੂੰ ਕਿਹਾ ਜਾਂਦਾ ਕਿਸਾਨਾਂ ਨੂੰ ਕਿ ਜੀ ਇਹ ਤਾਂ ਵੱਖਵਾਦੀ ਹੈ ਜੀ, ਇਹ ਤਾਂ ਦੇਸ਼ ਦਾ ਬੇੜਾ ਗਰਕ ਕਰ ਰਿਹਾ ਜੀ, ਇਹ ਤਾਂ ਜੀ ਕਾਰੋਬਾਰ ਤਬਾਹ ਕਰ ਦੇਣਗੇ। ਆਪਾਂ ਜਾਣਦੇ ਹਾਂ ਸ਼ੰਭੂ ਤੇ ਖਨੌਰੀ ਬਾਰਡਰ ਤੇ ਬੈਠੇ ਸੀ ਕਿਸਾਨ ਧਰਨਾ ਦੇ ਕੇ, ਤਾਂ ਸਾਰੇ ਇਹੀ ਰੌਲਾ ਰੱਪਾ ਸੀ ਕਿ ਦੇਖੋ ਜੀ, ਜਿਹੜਾ ਸ਼ੰਭੂ ਤੇ ਖਨੌਰੀ ਬਾਰਡਰ ਹੈ ਉਹਦੇ ਨਾਲ ਬੜਾ ਵੱਡਾ ਨੁਕਸਾਨ ਹੋ ਰਿਹਾ ਹੈ ਪੰਜਾਬ ਦੇ ਬਿਜ਼ਨਸ ਦਾ ਤੇ ਹਰਿਆਣਾ ਦੇ ਬਿਜ਼ਨਸ ਦਾ। ਹੁਣ ਸ਼ੰਭੂ ਤੇ ਖਨੌਰੀ ਬਾਰਡਰ ਤਾਂ ਹਟ ਗਿਆ, ਹੁਣ ਕਿ ਤੱਥ ਪੇਸ਼ ਹੋਣੇ ਚਾਹੀਦੇ ਨੇ। ਤੋਂ ਹਟਣ ਤੋਂ ਬਾਅਦ ਕਿੰਨਾ ਕੁ ਉਛਾਲੇ ਮਾਰ ਗਿਆ ਸਾਡਾ ਹਰਿਆਣਾ ਦਾ ਬਿਜ਼ਨਸ ਔਰ ਪੰਜਾਬ ਦਾ ਬਿਜ਼ਨਸ, ਕਿੰਨੀਆਂ ਕੁ ਵੱਡੀਆਂ ਇੰਡਸਟਰੀਆਂ ਆ ਗਈਆਂ, ਕਿੰਨੇ ਕੁ ਵੱਡੇ ਕਾਰੋਬਾਰ ਆ ਗਏ। ਜਾਣੀ ਕਿਸਾਨ ਨੂੰ ਬਦਨਾਮ ਕਰਨ ਦੇ ਲਈ ਕੋਈ ਹੀਲਾ ਨਹੀਂ ਛੱਡਿਆ ਜਾਂਦਾ ਤੇ ਮੁਕਾਬਲਾ ਹੋ ਰਿਹਾ ਸਾਡਾ ਅਮਰੀਕਾ ਦੇ ਨਾਲ, ਜਿੱਥੇ ਐਡੇ ਵੱਡੇ ਕੰਸੈਸ਼ਨ, ਐਡੀਆਂ ਵੱਡੀਆਂ ਰਿਆਇਤਾਂ, ਜਦੋਂ ਉਹਨਾਂ ਦਾ ਮਾਲ ਜਿਹੜਾ ਖੇਤੀਬਾੜੀ ਨਾਲ ਜੁੜਿਆ ਚਾਹੇ ਡੇਅਰੀ ਨਾਲ ਜੁੜਿਆ, ਉਹ ਸਾਡੇ ਮੁਲਕ 'ਚ ਆ ਕੇ ਡਿੱਗੇਗਾ, ਵਿਕਰੀ ਲਈ ਆਏਗਾ, ਤਾਂ ਸਾਡੇ ਕਿਸਾਨ ਕਿਸ ਤਰ੍ਹਾਂ ਮੁਕਾਬਲਾ ਕਰਨਗੇ? ਸੋ ਬਹੁਤ ਵੱਡਾ ਸਵਾਲ ਹੈ। ਵੈਸੇ ਐਸੀ ਗੱਲ ਨਹੀਂ, ਜੋ ਜਾਣਕਾਰੀ ਮਿਲ ਰਹੀ ਹੈ ਕਿ ਭਾਰਤ ਦੀ ਜਿਹੜੀ ਟੀਮ ਗਈ ਵੀ ਹੈ ਉੱਥੇ ਗੱਲਬਾਤ ਕਰਨ ਲਈ ਕੇਂਦਰ ਵੱਲੋਂ, ਉਹ ਵੀ ਜਿਹੜਾ ਭਾਰਤ ਦੇ ਜਿਹੜੇ ਕਿਸਾਨ ਆ ਉਹਨਾਂ ਦੇ ਹਿੱਤਾਂ ਦਾ ਧਿਆਨ ਰੱਖ ਰਹੀ ਹੈ। ਕਿਹਾ ਜਾ ਰਿਹਾ ਕਿ ਇਸ ਗੱਲ ਤੇ ਅੜ ਰਹੀ ਹੈ, ਬਜਿੱਦ ਹੈ ਕਿ ਅਸੀਂ ਗੱਲ ਅਮਰੀਕਾ ਦੀ ਨਹੀਂ ਮੰਨਣੀ। ਆਪਾਂ ਜਿਸ ਤਰ੍ਹਾਂ ਜ਼ਿਕਰ ਕਰ ਰਹੇ ਹਾਂ, ਇਹੋ ਜਿਹੀ ਸਥਿਤੀ ਦਾ ਭਾਰਤ ਦੇ ਕਿਸਾਨ ਕਿੱਦਾਂ ਟਾਕਰਾ ਕਰਨਗੇ? ਔਰ ਕੇਵਲ ਅਮਰੀਕਾ ਨਹੀਂ ਇਸ ਗੱਲ ਦੇ ਲਈ ਪਿੱਛੇ ਪਿਆ ਵਾ। ਆਪਾਂ ਗੱਲ ਕਰ ਲਈਏ ਜਿਹੜੀ ਹੈਗੀ ਹੈ ਬਾਕੀ ਮੁਲਕਾਂ ਦੀ ਵੀ, ਜਿਹੜੇ ਡੇਅਰੀ ਪੈਦਾਵਾਰ ਕਰਦੇ ਆ, ਦੁੱਧ ਦੀ ਪੈਦਾਵਾਰ ਕਰਦੇ ਆ, ਪੁਰਤਗਾਲ ਹੈ, ਆਸਟ੍ਰੇਲੀਆ ਹੈ, ਇੰਗਲੈਂਡ ਹੈ, ਕੁਝ ਹੋਰ ਮੁਲਕ ਹੈ ਜਿਹੜੇ ਭਾਰਤ ਨਾਲ ਵਪਾਰ ਕਾਰੋਬਾਰ ਕਰਨਾ ਚਾਹੁੰਦੇ, ਤੇ ਸਾਰੇ ਹੀ ਕਹਿੰਦੇ ਆ ਕਿ ਖਾਸ ਤੌਰ ਤੇ ਡੇਅਰੀ ਤੇ ਖੇਤੀਬਾੜੀ ਨਾਲ ਜੁੜੇ ਪੈਦਾਵਾਰ ਦੇ ਜਿਹੜੇ ਢੰਗ ਤਰੀਕੇ ਹੈ, ਜਦੋਂ ਉਹਨਾਂ ਮੁਲਕਾਂ ਦਾ ਦਾਖਲਾ ਹੋਵੇ ਤਾਂ ਉਹਨਾਂ ਦੇ ਉੱਤੇ ਟੈਕਸ ਨਹੀਂ ਲੱਗਣਾ ਚਾਹੀਦਾ, ਟੈਕਸ ਫ੍ਰੀ ਹੋਣਾ ਚਾਹੀਦਾ। ਸੋ ਅਮਰੀਕਾ ਸਮੇਤ ਸਾਰਿਆਂ ਦੀਆਂ ਨਜ਼ਰਾਂ ਭਾਰਤ ਤੇ ਟਿਕੀਆਂ। ਵੱਡੀ ਮੰਡੀ ਹੈ ਭਾਰਤ, ਪੰਜਾਬ ਦੇ ਕਿਸਾਨਾਂ ਦਾ ਕੋਈ ਸਿਆਣੇ ਇਹ ਵੀ ਕਹਿੰਦੇ ਵੀ ਇਸ ਕਰਕੇ ਵੀ ਬਚਾਅ ਰਹਿਣ ਦੀ ਸੰਭਾਵਨਾ ਹੈ, ਕਿਉਂਕਿ ਗੁਜਰਾਤ ਡੇਅਰੀ ਦਾ ਬਹੁਤ ਵੱਡਾ ਸੂਬਾ ਹੈ, ਬਹੁਤ ਵੱਡਾ ਕਾਰੋਬਾਰ ਹੈ ਘੱਟੋ ਘੱਟ ਕਹਿੰਦੇ ਅਮਿਤ ਸ਼ਾਹ ਤੇ ਪ੍ਰਧਾਨ ਮੰਤਰੀ ਜੀ ਗੁਜਰਾਤ ਦੇ ਕਿਸਾਨਾਂ ਨੂੰ ਧੱਕਾ ਤਾਂ ਨਹੀਂ ਲੱਗਣ ਦੇਣਗੇ।
ਜੀ।
ਜੇ ਗੁਜਰਾਤ ਦੇ ਕਿਸਾਨਾਂ ਨੂੰ ਧੱਕਾ ਨਹੀਂ ਲੱਗੇਗਾ ਤਾਂ ਪੰਜਾਬ ਦੇ ਵੀ ਡੇਅਰੀ ਵਾਲੇ ਬਚ ਜਾਣਗੇ। ਸੋ ਉਮੀਦ ਤਾਂ ਕਾਫੀ ਹੈ ਕਿ ਗੱਲ ਥੰਮੀ ਜਾਏਗੀ, ਪਰ ਦੇਖਿਆ ਜਾਏਗਾ ਅਗਲੇ ਕੁਝ ਦਿਨਾਂ ਤੱਕ। ਜਾਣੀ ਇਹ ਕਿਹਾ ਜਾਂਦਾ ਕਿ 9 ਜੁਲਾਈ ਤੱਕ ਇਹ ਸਮਝੌਤਾ ਮੁਕੰਮਲ ਹੋਣਾ, ਨੇਪਰੇ ਚੜ੍ਹਨਾ ਹੈ। ਕਿਸ ਕਦਰ ਆਉਂਦਾ, ਕਿਸ ਕਦਰ ਨਹੀਂ ਆਉਂਦਾ ਇਹ ਮਾਮਲਾ। ਦੂਜਾ ਇੱਕ ਗੱਲ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝੀ ਕਰਨੀ ਚਾਹਾਂਗਾ। ਦੇਖੋ, ਭਾਰਤ ਦੇ ਆਪਣੇ ਹਿੱਤ ਹੋ ਸਕਦੇ ਆ, ਕਾਰੋਬਾਰੀਆਂ ਦੇ ਆਪਣੇ ਹਿੱਤ ਹੋਣਗੇ, ਅਮਰੀਕਾ ਦੇ ਆਪਣੇ ਹਿੱਤ ਹੈ, ਕੋਈ ਦੋ ਰਾਏ ਨਹੀਂ। ਸਮਝੌਤਾ ਕਿੱਥੇ ਜਾ ਕੇ ਹੋਏਗਾ, ਨਹੀਂ ਹੋਏਗਾ, ਇਹ ਵੀ ਆਉਣ ਵਾਲੇ ਦਿਨ ਸਾਹਮਣੇ ਹੋ ਜਾਏਗੀ ਗੱਲ। ਪਰ ਜੇ ਅਮਰੀਕਾ ਦੀ ਗੱਲ ਮੰਨੀ ਜਾਂਦੀ ਹੈ, ਅਮਰੀਕਾ ਨੂੰ ਇੱਦਾਂ ਦੀਆਂ ਰਿਆਇਤਾਂ ਦਿੱਤੀਆਂ ਜਾਂਦੀਆਂ, ਜਿਹੜੀਆਂ ਟੈਕਸ ਤੋਂ ਛੋਟ ਦਿੱਤੀ ਜਾਂਦੀ ਹੈ, ਕਿਸਾਨਾਂ ਦੀ ਕੀ ਹਾਲਤ ਹੋਏਗੀ? ਹੁਣ ਕੁਝ ਕਿਸਾਨ ਆਗੂਆਂ ਨਾਲ ਵੀ ਮੈਨੂੰ ਗੱਲਬਾਤ ਕਰਨ ਦਾ ਮੌਕਾ ਮਿਲਿਆ। ਉਹ ਕਹਿੰਦੇ ਦੇਖੋ, ਜੇ ਇੱਦਾਂ ਦਾ ਗੱਲ ਹੋਏਗੀ, ਅਮਰੀਕਾ ਤੇ ਭਾਰਤ ਦਾ ਸਮਝੌਤਾ ਹੋਏਗਾ, ਤਾਂ ਅਸੀਂ ਇਹਨੂੰ ਕਹਿੰਦੇ ਬਰਦਾਸ਼ਤ ਨਹੀਂ ਕਰਾਂਗੇ। ਅਸੀਂ ਲਾਜ਼ਮੀ ਤੌਰ ਤੇ ਸਖਤੀ ਨਾਲ ਅੰਦੋਲਨ ਕਰਾਂਗੇ ਔਰ ਸਰਕਾਰਾਂ ਦੇ ਖਿਲਾਫ ਲੜਾਈ ਲੜਾਂਗੇ। ਦੇਖੋ, ਕਈ ਵਾਰੀ ਜਦੋਂ ਵੱਡੀਆਂ ਲੜਾਈਆਂ ਲੜੀਆਂ ਜਾਂਦੀਆਂ ਨਾ, ਕੋਈ ਵੱਡੇ ਵਡੇਰੇ ਆਪਾਂ ਵੀ ਯਾਦ ਕਰਦੇ ਰਹਿੰਦੇ ਹਾਂ, ਸਰਕਾਰਾਂ ਵੀ, ਪਾਰਟੀਆਂ ਵੀ, ਕਿ ਸਾਡੇ ਵੱਡੇ ਜਿਹੜੇ ਹੈਗੇ ਐਡੇ ਵੱਡੇ ਅੰਦੋਲਨ ਲੜਦੇ ਰਹੇ ਆ। ਕੋਈ ਮਹਾਤਮਾ ਗਾਂਧੀ ਦੀ ਗੱਲ ਕਰਦਾ, ਕੋਈ ਅੰਨਾ ਹਜ਼ਾਰੇ ਦੀ ਗੱਲ ਕਰਦਾ। ਇਸੇ ਤਰੀਕੇ ਨਾਲ ਇਹ ਕਿਸਾਨ ਹੈ ਤਾਂ ਦਿੱਲੀ ਅੰਦੋਲਨ ਦੀ ਗੱਲ ਕਰਕੇ ਕਹਿੰਦੇ ਕਿ ਦੇਖੋ ਦਿੱਲੀ ਅੰਦੋਲਨ ਐਡਾ ਵੱਡਾ ਲੜਾਈ ਲੜੀ ਗਈ ਤੇ ਹੁਣ ਵੀ ਲੜਾਂਗੇ।
ਜੀ ਜੀ।
ਪਰ ਜਿਸ ਕਦਰ ਕਿਸਾਨ ਜਥੇਬੰਦੀਆਂ ਖੇਰੂ ਖੇਰੂ ਹੋਈਆਂ, ਖਾਸ ਤੌਰ ਤੇ ਸ਼ੰਭੂ ਤੇ ਖਨੌਰੀ ਦੇ ਬਾਰਡਰ ਤੋਂ ਆਉਣ ਤੋਂ ਬਾਅਦ, ਜਦੋਂ ਭਾਂਡਿਆਂ ਟਿੰਡਿਆਂ ਦਾ, ਲੰਗਰਾਂ ਦਾ ਹਿਸਾਬ ਕਿਤਾਬ ਮੰਗਿਆ ਜਾਵੇ, ਉਹ ਵੀ ਪਰੇ ਚ ਪੰਚਾਇਤ 'ਚ ਬੈਠ ਕੇ, ਤਾਂ ਅੰਦਾਜ਼ਾ ਲਗਾਇਆ ਜਾ ਸਕਦਾ ਕਿ ਕਿਸਾਨ ਜਥੇਬੰਦੀਆਂ ਕਿਸ ਸੰਕਟ ਤੋਂ ਨਿਕਲ ਰਹੀਆਂ। ਫਿਰ ਵੀ ਅਸੀਂ ਉਮੀਦ ਕਰਦੇ ਹਾਂ ਕਿ ਇਹੋ ਜਿਹੀ ਸਥਿਤੀ ਬਣੇਗੀ ਤਾਂ ਕਿਸਾਨ ਟੱਕਰਨਗੇ। ਪਰ ਦੇਸ਼ ਦੇ ਲਈ, ਦੇਸ਼ ਦੇ ਕਿਸਾਨਾਂ ਦੇ ਲਈ ਇਸ ਵੇਲੇ ਸਭ ਤੋਂ ਸੰਕਟ ਦੀ ਘੜੀ ਬਣੀ ਹੈ ਕਿ ਅਮਰੀਕਾ ਤੇ ਭਾਰਤ ਦਾ ਕਿਹੋ ਜਿਹਾ ਸਮਝੌਤਾ ਹੁੰਦਾ। ਘੱਟੋ ਘੱਟ ਜਿਹੜੀ ਖੇਤੀਬਾੜੀ ਭਾਰਤ ਦੀ ਹੈ ਔਰ ਪੰਜਾਬ ਦੀ ਆਪਾਂ ਕਹਿ ਸਕਦੇ ਹਾਂ, ਉਹਦੇ ਲਈ ਖਤਰੇ ਦੀ ਘੰਟੀ ਹੈ ਜੇ ਸਮਝੌਤਾ ਭਾਰਤ ਦੇ ਕਿਸਾਨਾਂ ਦੇ ਹਿੱਤਾਂ ਦੇ ਖਿਲਾਫ ਹੋ ਗਿਆ। ਅਗਲੇ ਦਿਨਾਂ 'ਚ ਸਥਿਤੀ ਸਪਸ਼ਟ ਹੋਏਗੀ ਕਿ ਗੱਲ ਕਿੱਧਰ ਨੂੰ ਮੋੜਾ ਕੱਟ ਰਹੀ ਹੈ। ਜੀ
ਜੀ। ਅੱਗੇ ਗੱਲ ਜੇਕਰ ਸਿੱਧੂ ਸਾਹਿਬ ਕਰੀਏ ਤਾਂ ਆਪਾਂ ਦੇਖਿਆ ਕਿ ਜਦੋਂ ਲੁਧਿਆਣਾ ਚੋਣ ਸੀ ਤਾਂ congress ਨੇ ਬੜਾ ਹੁੱਬ ਕੇ ਇਹ ਗੱਲ ਕਹੀ ਕਿ ਕੋਈ ਧੜੇਬੰਦੀ ਨਹੀਂ ਹੈ, ਅਸੀਂ ਇਕੱਠੇ ਆ। ਇੱਕੋ ਸਟੇਜ ਤੇ rajawarring, ਰਾਣਾ ਗੁਰਜੀਤ, ਆਸ਼ੂ ਸਾਰੇ ਦੇਖੇ। ਪਰ ਲੁਧਿਆਣਾ ਜਿੱਦਾਂ ਹੀ ਹਾਰੇ ਉਸ ਤੋਂ ਬਾਅਦ ਬੜਾ ਕੁਝ ਬਦਲਿਆ। ਹੁਣ ਜਿਹੜੇ ਦੋ ਆਗੂਆਂ ਦੀ ਸ਼ਮੂਲੀਅਤ ਕਰਵਾਈ ਗਈ ਸੀ, ਉਹਨਾਂ ਦੋ ਆਗੂਆਂ ਨੂੰ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਹੈ rajawarring ਹੋਣਾਂ ਨੇ ਕਿ ਅਸੀਂ ਪਾਰਟੀ ਦੇ ਵਿੱਚ ਨਹੀਂ ਵੜਨ ਦੇਣਾ। ਧੜੇਬੰਦੀ ਮਤਲਬ ਹੈ, ਇਹ ਸਾਫ਼ ਜ਼ਾਹਿਰ ਹੁੰਦਾ ਹੈ। ਕਿਵੇਂ ਦੇਖਦੇ ਹੋ ਇਸ ਸਥਿਤੀ ਨੂੰ?
ਦੇਖੋ, ਦੋਨਾਂ ਆਗੂਆਂ ਦਾ ਆਪਾਂ ਜ਼ਿਕਰ ਕਰੀਏ ਜਾਂ ਨਾ ਕਰੀਏ, ਪਰ ਜਿੱਦਾਂ ਤੁਸੀਂ ਸਵਾਲ ਲਿਆ, ਧੜੇਬੰਦੀ ਦੇ ਜ਼ਰੂਰ ਸਵਾਲ ਉੱਭਰਦੇ ਆ ਕਿ ਦੋ ਆਗੂ ਜਿਹੜੇ ਇਲੈਕਸ਼ਨ ਦੇ ਦੌਰਾਨ ਜਿਨ੍ਹਾਂ ਨੂੰ ਲਿਆ ਗਿਆ ਸੀ, ਉਹ ਕਿਹਾ ਜਾਂਦਾ ਸੀ ਕਿ ਉਹ ਪ੍ਰਗਟ ਸਿੰਘ, ਰਾਣਾ ਗੁਰਜੀਤ ਸਿੰਘ ਆਸ਼ੂ ਦੇ ਹਮਾਇਤੀ ਆ ਤੇ ਇਸ ਕਰਕੇ ਉਹਨਾਂ ਨੂੰ ਪਾਰਟੀ ਜੁਆਇਨ ਕੀਤਾ ਗਿਆ। ਹੁਣ ਜਦੋਂ ਆ ਰਿਹਾ ਹੈ ਸਾਰਾ ਮੀਡੀਆ 'ਚ ਮਾਮਲਾ ਕਿ ਪਾਰਟੀ ਦੇ ਪ੍ਰਧਾਨ ਜਿਹੜੇ ਹੈਗੇ ਆ rajawarring, ਉਹਨਾਂ ਵੱਲੋਂ ਇਹਨਾਂ ਦਾ ਦਾਖਲਾ ਦੋਨਾਂ ਆਗੂਆਂ ਦਾ ਰੋਕ ਦਿੱਤਾ ਕਿ ਪਾਰਟੀ 'ਚ ਤੁਸੀਂ ਨਹੀਂ ਦਾਖਲ ਹੋ ਸਕਦੇ, ਨਹੀਂ ਜੁਆਇਨ ਕਰ ਸਕਦੇ। ਤਾਂ ਇਹ ਤੋਂ ਅੰਦਾਜ਼ਾ ਲਾ ਸਕਦਾ ਕਿ ਕਿਸ ਕਦਰ ਟਕਰਾਅ ਦੀ ਸਥਿਤੀ congress ਦੇ ਅੰਦਰ ਬਣੀ ਵੀ ਹੈ।
ਜੀ ਜੀ ਬਿਲਕੁਲ।
ਪਹਿਲਾਂ ਵੀ ਗੱਲ ਉੱਭਰ ਕੇ ਸਾਹਮਣੇ ਆਈ ਸੀ, ਜੇ ਇਹੋ ਜਿਹੀ ਸਥਿਤੀ ਬਣੇਗੀ ਤਾਂ ਆਉਣ ਵਾਲੇ ਦਿਨਾਂ 'ਚ ਹਮੇਸ਼ਾ ਅਸੀਂ ਅਕਸਰ ਪੋਲੀਟੀਕਲ ਤੌਰ ਤੇ ਗੱਲ ਕਰਦੇ ਹਾਂ, 27 ਦੀਆਂ ਵਿਧਾਨ ਸਭਾ ਦੀਆਂ ਚੋਣਾਂ, 27 ਦੀਆਂ ਵਿਧਾਨ ਸਭਾ ਚੋਣਾਂ। ਜੇਕਰ ਇਹ ਸਥਿਤੀ ਨਹੀਂ ਸੁਧਰੀ ਤਾਂ 27 ਦੀਆਂ ਵਿਧਾਨ ਸਭਾ ਚੋਣਾਂ 'ਚ ਵੀ ਕੋਈ ਲੁਧਿਆਣਾ ਤੋਂ ਬਿਹਤਰ ਲੱਗਦਾ ਨਹੀਂ ਕਿ congress ਪਾਰਟੀ ਹੋਰ ਕੋਈ ਚੰਗੀ ਪਰਫਾਰਮੈਂਸ ਦੇ ਪਾਏਗੀ। ਜੀ।
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਜੇਕਰ ਗੱਲ ਵੱਖ-ਵੱਖ ਵਿਸ਼ਿਆਂ ਦੀ ਕਰੀਏ, ਪਰ ਇੱਥੇ ਲੁਧਿਆਣੇ ਦੀ ਗੱਲ ਕਰ ਰਹੇ ਹਾਂ ਤਾਂ ਲੁਧਿਆਣੇ ਤੋਂ ਅਰੋੜਾ ਸਾਹਿਬ ਜਿੱਤੇ, ਰਾਜ ਸਭਾ ਦਾ ਅਸਤੀਫਾ ਉਹਨਾਂ ਨੇ ਦੇ ਦਿੱਤਾ ਹੈ ਤੇ ਉਸ ਤੋਂ ਬਾਅਦ ਗੱਲ ਉਹਨਾਂ ਦੀ ਹਾਜ਼ਰੀ ਕਹਿੰਦੇ ਬਹੁਤ ਵਧੀਆ ਰਹੀ ਰਾਜ ਸਭਾ ਦੇ ਵਿੱਚ, ਕੁਐਸਚਨ ਸੀ ਜਿਹੜੇ ਉਹ ਅੱਛੇ ਤਰੀਕੇ ਨਾਲ ਉਹਨਾਂ ਨੇ ਬਹੁਤ ਪੁੱਛੇ ਨੇ। ਪਰ ਇਸ ਸਭ ਦੇ ਵਿਚਕਾਰ ਹੁਣ ਇੱਥੇ ਗੱਲ ਫਸੀ ਹੋਈ ਹੈ ਕਿ ਐਮਐਲਏ ਤਾਂ ਉਹ ਬਣ ਗਏ ਨੇ, ਪਰ ਹੁਣ ਰਾਜ ਸਭਾ ਕੌਣ ਜਾ ਰਿਹਾ ਹੈ? ਅਸਤੀਫਾ ਦੇ ਦਿੱਤਾ ਗਿਆ ਹੈ, ਅਸਤੀਫਾ ਪ੍ਰਵਾਨ ਵੀ ਹੋ ਜਾਣਾ ਹੈ। ਸੋ ਕਿਵੇਂ ਦੇਖਦੇ ਹੋ ਸਥਿਤੀ ਨੂੰ, ਕਿ ਕੀ ਤਿਆਰੀ ਲੱਗ ਰਹੀ ਹੈ ਅੱਗੇ aamadmiparty ਦੀ?
ਜਿਹੜਾ ਤੁਹਾਡਾ ਸਵਾਲ ਹੈ, ਮੈਨੂੰ ਤਾਂ ਇਹ ਲੱਗਦਾ ਕਿ ਆਮ ਆਦਮੀ ਪਾਰਟੀ ਦੀ ਤਿਆਰੀ ਜਿਹੜੀ ਹੋਏਗੀ ਹੋਏਗੀ, ਕਿ ਉੱਧਰ ਦਾ ਕਿਸੇ ਨੇ ਕਿੰਤੂ ਪਰੰਤੂ ਕਰਨਾ ਨਹੀਂ।
ਜੀ।
ਜਿਹਦਾ ਨਾਂ ਨਾਮਜ਼ਦ ਹੋ ਗਿਆ ਸਿੱਧੇ ਤੌਰ ਤੇ ਰਾਜ ਸਭਾ ਚਲਿਆ ਜਾਏਗਾ। ਵੱਡੀ ਚਿੰਤਾ ਮੈਨੂੰ ਇਹ ਲੱਗਦਾ ਕਿ ਪੰਜਾਬ ਦੀਆਂ ਵਿਰੋਧੀ ਧਿਰਾਂ ਨੂੰ ਹੈ ਕਿ ਆਪ 'ਚ ਕਿਹੜਾ ਜਾਏਗਾ। ਕਦੇ ਉਹ ਕਹਿੰਦੇ ਜੀ ਅਰਵਿੰਦ kejriwal ਕਿਵੇਂ ਜਾ ਸਕਦਾ ਹੈ, ਪੰਜਾਬ ਨੂੰ ਲੁੱਟ ਰਹੇ ਆ, ਕੁੱਟ ਰਹੇ ਆ, ਇਹਨਾਂ ਦਾ ਕੀ ਅਧਿਕਾਰ ਹੈ। ਵੱਡਾ ਸਵਾਲ ਇਹ ਬਣਦਾ ਹੈ ਕਿ ਜਦੋਂ ਵਿਰੋਧੀ ਧਿਰਾਂ ਚਾਹੇ congress ਹੋਣ ਚਾਹੇ ਭਾਰਤੀ ਜਨਤਾ ਪਾਰਟੀ ਹੋਵੇ, ਕਦੇ ਉਹਨਾਂ ਨੇ ਦੂਜੀਆਂ ਧਿਰਾਂ ਨੂੰ ਪੁੱਛਿਆ ਕਿ ਰਾਜ ਸਭਾ 'ਚ ਕਿਹੜਾ ਜਾਏਗਾ? ਸੋ ਇਹ ਤਾਂ ਆਪਦਾ ਅਧਿਕਾਰ ਹੈ ਕਿਸ ਨੂੰ ਭੇਜਦੇ ਆ ਕਿਸ ਨੂੰ ਨਹੀਂ ਭੇਜਦੇ, ਕਿਉਂਕਿ ਜਿਹੜਾ ਮੌਜੂਦਾ ਮੈਂਬਰ ਸੀ ਉਹਦੀ ਜਿਹੜੀ ਟਰਮ ਸੀ, ਉਹਦੀ ਜਿਹੜੀ ਮਿਆਦ ਸੀ ਅਹੁਦੇ ਦੀ, ਉਹ ਅਪ੍ਰੈਲ 28 ਤੱਕ ਸੀ।
ਬਿਲਕੁਲ।
ਜਾਣੀ ਹੁਣ ਉਹਨਾਂ ਨੇ ਆਪਣਾ ਅਹੁਦਾ ਛੱਡਿਆ, 28 ਤੱਕ ਬਣੇ ਰਹਿਣਾ ਸੀ ਤੇ ਅਜੇ ਫਿਲਹਾਲ ਵਿਧਾਨ ਸਭਾ ਦੇ ਮੈਂਬਰ ਹੀ ਹੈ। ਸਪੈਕੂਲੇਸ਼ਨ ਇਹ ਹੈਗੀਆਂ, ਕਿਆਸ ਰਹੀਆਂ ਕਿ ਆਉਣ ਵਾਲੇ ਦਿਨਾਂ 'ਚ ਜਦੋਂ ਵੀ ਹੁਣ ਕਦੇ ਅਗਲੇ ਦਿਨਾਂ 'ਚ ਮੰਤਰੀ ਮੰਡਲ 'ਚ ਕੋਈ ਤਬਦੀਲੀ ਆਏਗੀ, ਫੇਰ ਬਦਲ ਹੋਏਗਾ, ਤਾਂ ਅਰੋੜਾ ਸਾਹਿਬ ਉੱਥੇ ਕੈਬਨਿਟ ਦੇ ਮੰਤਰੀ ਹੋਣਗੇ। ਸੋ ਸਾਲ ਡੇਢ ਸਾਲ ਉਹਨਾਂ ਕੋਲੇ ਕੈਬਨਿਟ 'ਚ ਵੀ ਜਾਣ ਦਾ ਮੌਕਾ, ਪੰਜਾਬ ਦੀ ਸੇਵਾ ਕਰਨ ਦਾ ਮੌਕਾ ਮਿਲੇਗਾ। ਪਰ 28 ਤੱਕ ਦੀ ਜਿਹੜੀ ਰਾਜ ਸਭਾ ਦੀ ਮੈਂਬਰੀ ਛੱਡੀ ਹੈ, ਲਾਜ਼ਮੀ ਹੈ ਕਿ ਆਪ ਉਹਦੇ ਲਈ ਜਿਹੜਾ ਵੀ ਉਹਨਾਂ ਨੂੰ ਵਾਜਬ ਲੱਗੇਗਾ ਕਿ ਕਿਹੜਾ ਪੰਜਾਬ ਦੀ ਜਾਂ ਕੌਮੀ ਪੱਧਰ ਤੇ। ਦੇਖੋ, ਪੰਜਾਬ ਦਾ ਇਕੱਲੇ ਦਾ ਮਾਮਲਾ ਨਹੀਂ ਹੁੰਦਾ, ਉੱਥੇ ਰਾਜਸੀ ਇਸ਼ੂ ਲੈਵਲ ਦੇ ਵੀ ਹੁੰਦੇ ਆ। ਸੋ ਪਾਰਟੀ ਜਿਹਨੂੰ ਸਮਝੇਗੀ ਕਿ ਕੌਣ ਬਿਹਤਰੀਨ ਭੂਮਿਕਾ ਨਿਭਾ ਸਕਦਾ ਪਾਰਲੀਮੈਂਟ ਅੰਦਰ ਜਾ ਕੇ, ਉਸ ਨੂੰ ਮੌਕਾ ਦੇਣਗੇ।
ਜੀ ਜੀ
ਹਾਂ, ਵਿਰੋਧੀ ਧਿਰ ਆਪਣੀ ਭੂਮਿਕਾ ਜ਼ਰੂਰ ਨਿਭਾਏਗੀ ਕਿ ਜੀ ਆ ਜਾ ਸਕਦਾ ਸੀ, ਇਹ ਨਹੀਂ ਜਾ ਸਕਦਾ ਸੀ। ਜਦੋਂ ਆਪਣਾ ਕੋਈ ਨਹੀਂ ਜਾ ਸਕਦਾ ਤਾਂ ਫਿਰ ਗੁਆਂਢੀਆਂ ਦੀਆਂ ਗੱਲਾਂ ਕਰਨ ਤੋਂ ਇਲਾਵਾ ਮੀਡੀਆ 'ਚ ਕਿਸੇ ਨਾ ਕਿਸੇ ਤਰੀਕੇ ਨਾਲ ਆਪਾਂ ਆਪਣੀ ਹਾਜ਼ਰੀ ਵੀ ਤਾਂ ਲਾਉਣੀ ਹੁੰਦੀ ਹੈ ਨਾ।
ਜੀ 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 ਬਿਲਕੁਲ। ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ। ਸੋ ਦਰਸ਼ਕੋ, ਤੁਹਾਨੂੰ ਦੱਸ ਦਈਏ ਕਿ ਪਠਾਨਕੋਟ ਅਮਰਨਾਥ ਯਾਤਰਾ ਦੇ ਲਈ ਸੁਰੱਖਿਆ ਜਿਹੜੀ ਉਹ ਬਹੁਤ ਜ਼ਿਆਦਾ ਸਖਤ ਕਰ ਦਿੱਤੀ ਗਈ ਹੈ। ਵੱਖ-ਵੱਖ ਸੂਬਿਆਂ ਦੇ ਵਿੱਚੋਂ ਜਿਹੜੀ ਵਾਧੂ ਫੋਰਸ ਮੰਗਵਾ ਲਈ ਗਈ ਹੈ ਤੇ ਉੱਥੇ ਲੰਗਰ ਲਗਾਏ ਜਾ ਰਹੇ ਨੇ ਜਿਹੜੇ ਰਸਤੇ ਦੇ ਵਿੱਚ ਸੰਗਤ ਦੇ ਲਈ, ਜਾਂ ਫਿਰ ਵੱਖ-ਵੱਖ ਸਟੋਰ ਨੇ ਉੱਥੇ ਸੀਸੀਟੀਵੀ ਵਧਾ ਦਿੱਤੇ ਗਏ ਨੇ ਤਾਂ ਕਿ ਸੇਫ ਤਰੀਕੇ ਦੇ ਨਾਲ ਜਿਹੜੀ ਸੰਗਤ ਹੈ ਉਹ ਦਰਸ਼ਨਾਂ ਦੇ ਲਈ ਜਾ ਸਕੇ। ਇਸ ਤੋਂ ਇਲਾਵਾ ਗੱਲ ਮੌਸਮ ਦੀ ਕਰੀਏ ਤਾਂ ਪੰਜਾਬ ਸਮੇਤ ਵੱਖ-ਵੱਖ ਸੂਬਿਆਂ ਦੇ ਵਿੱਚ ਜਿਸ ਤਰ੍ਹਾਂ ਦਾ ਮੌਸਮ ਖਰਾਬ ਹੈ, ਉਸ ਨਾਲ ਕਾਫੀ ਜ਼ਿਆਦਾ ਚਿੰਤਾ ਹੈ ਜਿਹੜੀ ਉਹ ਵੱਧ ਗਈ ਹੈ। ਖਾਸ ਕਰਕੇ ਪਹਾੜਾਂ ਦੇ ਉੱਪਰੋਂ ਲੈਂਡਸਲਾਈਡਸ ਨੇ ਜਿਹੜੇ ਉਹ ਹੋਣੇ ਸ਼ੁਰੂ ਹੋ ਗਏ ਨੇ, ਜਿਸ ਕਰਕੇ ਇਹਨਾਂ ਸਾਰੀਆਂ ਚੀਜ਼ਾਂ ਦਾ ਖਮਿਆਜ਼ਾ ਜਿਹੜਾ ਉਹ ਪੰਜਾਬ ਤੇ ਹਰਿਆਣਾ ਵਰਗੇ ਸੂਬਿਆਂ ਨੂੰ ਭੁਗਤਣਾ ਪੈਂਦਾ ਹੈ। ਪਿਛਲੀ ਵਾਰ ਵੀ ਜਿਸ ਤਰ੍ਹਾਂ ਹੋਇਆ ਸੀ, ਸੋ ਅਜਿਹੇ ਦੇ ਵਿੱਚ ਕਾਫੀ ਚਿੰਤਾ ਬਣੀ ਹੋਈ ਹੈ। ਤੁਸੀਂ ਸੇਫ ਰਹੋ। ਪਹਾੜਾਂ ਵੱਲ ਫਿਲਹਾਲ ਚੇਤਾਵਨੀ ਜਾਰੀ ਕੀਤੀ ਗਈ ਹੈ ਕਿ ਘੁੰਮਣ ਤੋਂ ਪਰਹੇਜ਼ ਕੀਤਾ ਜਾਵੇ। ਉਮੀਦ ਕਰਦੇ ਹਾਂ ਪ੍ਰੋਗਰਾਮ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।